ਆਮ ਆਦਮੀ ਪਾਰਟੀ ਦੇ MLA ਅਮੋਲਕ ਸਿੰਘ ਦੀ ਕੋਠੀ ਮੂਹਰੇ ਖੜੇ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਆਪਦੀਆਂ ਮੰਗਾਂ ਨੂੰ ਲੈ ਕੇ ਕੋਠੀ ਅੱਗੇ ਲਾਇਆ ਧਰਨਾ।
ਜਿੰਨਾ ਚਿਰ ਕਿਸਾਨਾਂ ਨੂੰ ਖਾਤੇ 'ਚ ਮੁਆਵਜ਼ਾ ਨਹੀਂ ਆਉਂਦਾ, ਉੱਤੋਂ ਮੀਂਹ ਵੀ ਪੈ ਰਿਹਾ, ਉਸ ਕਰਕੇ ਅਸੀਂ ਇਹਦੇ ਬਾਹਰ ਦੇ ਮੋਰਚਾ ਮੋਰਚਾ ਲਾਇਆ ਵਾ, ਡਟੇ ਬੈਠੇ ਹਾਂ।
ਇਹਨਾਂ ਨੂੰ ਛੇ ਮਹੀਨੇ ਹੋ ਗਏ ਆ, ਪਤਾ ਹੀ ਆ ਵੀ ਛੇ ਮਹੀਨੇ ਹੋ ਗਏ ਮੁਆਵਜ਼ਾ ਮੁੰਨੇ। ਭਗਵੰਤ ਮਾਨ ਬੋਲਿਆ ਸੀ, ਕਹਿੰਦਾ ਵੀ ਗਰਦੌਰੀਆਂ ਬਾਅਦ ਚ, ਮੁਆਵਜ਼ਾ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ। ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਧ ਜੇ ਏਰੀਆ ਮਰਿਆ ਤਾਂ ਜੈਤੋ ਬਲਾਕ ਦਾ ਮਰਿਆ।
ਛੇ ਮਹੀਨਿਆਂ ਤੋਂ ਵੀ ਉੱਪਰ ਹੋ ਗਿਆ ਬਾਈ, ਤਾਂ ਹੀ ਤਾਂ ਬੈਠੇ ਆ। ਦੂਜੇ ਜ਼ਿਲ੍ਹੇ ਦੇ ਵਿੱਚ, ਬਠਿੰਡੇ ਦੇ ਵਿੱਚ ਵੀ ਲੋਕਾਂ ਨੇ ਲੜ ਕੇ ਲਿਆ। ਉਸ ਤਰ੍ਹਾਂ ਇਹ ਦੇਣਾ ਚਾਹੀਦਾ, ਅਸੀਂ ਤਾਂ ਬੈਠੇ ਇਹਨਾਂ ਦੇ ਬਾਹਰ।
ਭਗਵੰਤ ਮਾਨ ਸਰਕਾਰ ਨੇ ਇਹ ਜਿਹੜੀਆਂ ਗੱਲਾਂ ਇਹਨਾਂ ਦੀਆਂ ਕਹਿਣ ਨੂੰ ਬਹੁਤ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਆ।
ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਆਮ ਆਦਮੀ ਪਾਰਟੀ ਦੇ MLA ਅਮੋਲਕ ਸਿੰਘ ਦੀ ਕੋਠੀ ਮੂਹਰੇ ਖੜੇ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਆਪਦੀਆਂ ਮੰਗਾਂ ਨੂੰ ਲੈ ਕੇ ਕੋਠੀ ਅੱਗੇ ਲਾਇਆ ਧਰਨਾ। ਸਾਡੇ ਨਾਲ ਕਿਸਾਨ ਆਗੂ ਨੇ, ਪੂਰੀ ਜਾਣਕਾਰੀ ਲਵਾਂਗੇ। ਜਿਹੜਾ ਤੁਸੀਂ ਅੱਜ ਧਰਨਾ ਲਾਇਆ ਸੀ MLA ਦੇ ਅਮੋਲਕ ਸਿੰਘ ਦੀ ਕੋਠੀ ਅੱਗੇ, ਕਿਹੜੀਆਂ ਮੰਗਾਂ ਨੂੰ ਲੈ ਕੇ ਲਾਇਆ ਸੀ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਹਲਕਾ ਜੈਤੋ ਦਾ MLA ਅਮੋਲਕ ਸਿੰਘ, ਇਹਨੂੰ ਅਸੀਂ ਪਹਿਲਾਂ ਮੰਗ ਪੱਤਰ ਵੀ ਦਿੱਤਾ ਹੋਇਆ। ਪੰਜਾਬ ਦੇ ਵਿੱਚ ਮੀਂਹ ਦੇ ਕਾਰਨ ਕਣਕ ਦੇ ਮੁਆਵਜ਼ੇ ਦੇ ਲਈ ਜਿਹੜਾ ਖਰਾਬ ਹੋਈ ਉਹ ਮੁਆਵਜ਼ਾ ਮੰਗ ਲਓ, ਇਹਨੂੰ ਮੰਗ ਪੱਤਰ ਦਿੱਤਾ। ਅਸੀਂ ਇਹਦੇ ਬਾਹਰ ਮੂਹਰੇ ਹੀ ਬੈਠੇ ਹਾਂ। ਅਸੀਂ ਆਪਦੀ ਕਮੇਟੀ ਦਾ ਫੈਸਲਾ ਕਰਕੇ ਬਲਾਕ ਦੇ ਆਗੂਆਂ ਜ਼ਿਲ੍ਹਿਆਂ ਨੇ ਫੈਸਲਾ ਕੀਤਾ ਵੀ ਇਹਦੇ ਬਾਹਰ 'ਚ ਬੈਠਾਂਗੇ। ਜਿੰਨਾ ਚਿਰ ਕਿਸਾਨਾਂ ਨੂੰ ਖਾਤੇ 'ਚ ਮੁਆਵਜ਼ਾ ਨਹੀਂ ਆਉਂਦਾ, ਉੱਤੋਂ ਮੀਂਹ ਵੀ ਪੈ ਰਿਹਾ, ਉਸ ਕਰਕੇ ਅਸੀਂ ਇਹਦੇ ਬਾਹਰ ਦੇ ਮੋਰਚਾ ਮੋਰਚਾ ਲਾਇਆ ਵਾ, ਡਟੇ ਬੈਠੇ ਹਾਂ। ਜਿੰਨਾ ਚਿਰ ਸਾਨੂੰ ਮੁਆਵਜ਼ਾ ਖਾਤਿਆਂ ਦੇ ਵਿੱਚ ਆਉਂਦਾ ਨਹੀਂ, ਓਨਾ ਚਿਰ ਕਿਸਾਨ ਇਹਦੇ ਬਾਹਰ ਮੂਹਰੋਂ ਨਹੀਂ ਹਿਲਦੇ।
MLA ਸਾਹਿਬ ਕਹਿੰਦਾ ਸੀ ਵੀ ਜਿਹੜੀ ਗੱਲਬਾਤ ਆ ਮੇਰੀ ਯਾਨੀ ਕਿ ਅਫਸਰਾਂ ਨਾਲ ਚੱਲਦੀ ਪਈ ਹੈ ਤੇ ਮੈਨੂੰ ਥੋੜੇ ਦਿਨਾਂ ਦਾ ਸਮਾਂ ਦਿਓ, ਤੁਹਾਡੇ ਵਿੱਚ ਬਹਿ ਕੇ ਗੱਲ ਇਹ ਕਰਦੇ ਸੀ। ਤੁਸੀਂ ਉਹਨਾਂ ਦੀ ਗੱਲ ਨੂੰ ਕਿਵੇਂ ਟਾਲਤਾ ਹੁਣ?
ਇਹਨਾਂ ਨੂੰ ਛੇ ਮਹੀਨੇ ਹੋ ਗਏ ਆ, ਪਤਾ ਹੀ ਆ ਵੀ ਛੇ ਮਹੀਨੇ ਹੋ ਗਏ ਮੁਆਵਜ਼ਾ ਮੁੰਨੇ। ਭਗਵੰਤ ਮਾਨ ਬੋਲਿਆ ਸੀ, ਕਹਿੰਦਾ ਵੀ ਗਰਦੌਰੀਆਂ ਬਾਅਦ ਚ, ਮੁਆਵਜ਼ਾ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ। ਆਹ ਦੇਖ ਲਓ, ਕਿਸਾਨ ਤਾਂ ਸਾਡੇ ਅੱਜ ਵੀ ਸੜਕਾਂ ਤੇ ਬੈਠੇ ਆ, ਕੋਈ ਮੁਆਵਜ਼ਾ ਨਹੀਂ ਮਿਲਿਆ। ਪੰਦਰਾਂ ਹਜ਼ਾਰ ਤੋਂ ਕੱਟ ਕੇ ਸਤਾਹਠ ਸੌ ਕਰਤਾ, ਸਤਾਹਠ ਸੌ ਚੋਂ ਕੱਟ ਕੇ ਅਜੇ ਅੱਧੇ ਹਜੇ ਵਾਹਣ ਹੀ ਲਿਖੇ। ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਧ ਜੇ ਏਰੀਆ ਮਰਿਆ ਤਾਂ ਜੈਤੋ ਬਲਾਕ ਦਾ ਮਰਿਆ, ਤੇ ਉਹ ਜੈਤੋ ਬਲਾਕ ਵਾਲੇ ਆ ਕਿਸਾਨ ਆ ਜਿਹੜੇ ਸਾਰੇ ਆ ਬੈਠੇ ਸੜਕ ਦੇ ਨਾਲ, ਜਿੱਥੇ ਆਪਣੇ ਡੀਸੀ ਸਾਹਿਬ ਰੋਹੀ ਦੋਗਾ ਕੇ ਇੱਥੇ ਸਾਰੇ ਕਰਕੇ ਗਏ ਆ, ਦੇਖ ਕੇ ਗਏ ਆ ਸਾਰੇ। ਸਭ ਤੋਂ ਵੱਧ ਨੁਕਸਾਨ ਹੋਇਆ ਤੇ ਅੱਜ ਤੱਕ ਮੁਆਵਜ਼ਾ ਕਿਸੇ ਦੇ ਖਾਤਿਆਂ 'ਚ ਨਹੀਂ ਪਿਆ। ਕੁਛ ਰਹਿ ਗਏ ਆ, ਕੁਛ ਜਿਨ੍ਹਾਂ ਦੇ ਪਏ ਆ ਤਾਂ ਸਤਾਹਠ ਸੌ ਦੇ ਹਿਸਾਬ ਨਾਲ ਦਿੱਤੇ, ਤੇ ਲੋਕਾਂ ਦੀ ਇੱਥੇ ਕਣਕ ਤਾਂ ਕੀ ਹੋਣਾ, ਤੂੜੀ ਵੀ ਨਹੀਂ ਬਣੀ ਇਹਨਾਂ ਵਾਹਣਾਂ ਦੇ ਵਿੱਚੋਂ।
ਇੱਕ ਜਾਣੀ ਕਿ ਜਿਹੜਾ ਗੜੇਮਾਰੀ ਨੂੰ ਮੁਆ- ਜਿਹੜੇ ਟਾਈਮ ਬਹੁਤ ਜ਼ਿਆਦਾ ਹੋ ਗਿਆ, ਆਪਾਂ ਮਹੀਨਾ ਦੋ ਮਹੀਨੇ ਦੀ ਗੱਲ ਨਹੀਂ, ਜਾਣੀ ਕਿ ਛੇ ਮਹੀਨੇ ਦੇ ਸਮੇਂ ਦੇ ਤਕਰੀਬਨ ਹੋ ਗਿਆ।
ਛੇ ਮਹੀਨਿਆਂ ਤੋਂ ਵੀ ਉੱਪਰ ਹੋ ਗਿਆ ਬਾਈ, ਤਾਂ ਹੀ ਤਾਂ ਬੈਠੇ ਆ। ਦੂਜੇ ਜ਼ਿਲ੍ਹੇ ਦੇ ਵਿੱਚ, ਬਠਿੰਡੇ ਦੇ ਵਿੱਚ ਵੀ ਲੋਕਾਂ ਨੇ ਲੜ ਕੇ ਲਿਆ। ਉਸ ਤਰ੍ਹਾਂ ਇਹ ਦੇਣਾ ਚਾਹੀਦਾ, ਅਸੀਂ ਤਾਂ ਬੈਠੇ ਇਹਨਾਂ ਦੇ ਬਾਹਰ 'ਚ, ਜਿੰਨਾ ਚਿਰ ਪਾਉਂਦੇ ਨਹੀਂ ਜਾਂਦੇ ਨਹੀਂ ਮੁਆਵਜ਼ਾ।
ਇੱਕ MLA ਸਾਹਿਬ ਜਾ ਕੇ ਅਫਸਰਾਂ ਨੂੰ ਵੀ ਕਹਿ ਸਕਦੇ ਸੀ, ਜਾ ਕੇ ਮਿਲ ਸਕਦੇ ਸੀ ਵੀ ਤੁਸੀਂ ਮੇਰੇ ਨਾਲ ਚੱਲੋ, ਆਪਾਂ ਟੇਬਲ ਤੇ ਬਹਿ ਕੇ ਗੱਲ ਕਰਦੇ ਹਾਂ। ਇਹ ਕਿੰਨੀ ਕਿ ਇੱਕ ਵਾਰੀ ਨਹੀਂ, ਕਿੰਨੇ ਵਾਰੀ ਗੱਲ ਹੋ ਚੁੱਕੀ ਹੈ।
ਇਹ ਤਾਂ ਜੀ ਜਿਵੇਂ ਸਰਕਾਰ ਦੇ ਦੰਦ, ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਹੁੰਦੇ ਤੇ ਖਾਣ ਵਾਸਤੇ ਹੋਰ ਹੁੰਦੇ ਆ, ਉਹੀ ਸਾਡੀਆਂ ਸਰਕਾਰਾਂ ਦਾ ਜਿਹੜਾ ਹੈਗਾ ਮਸਲਾ। ਡੇਢ ਸਾਲ ਲੰਘ ਗਿਆ, ਢਾਈ ਸਾਲ ਇਹਨਾਂ ਕੋਲੇ ਹੋਰ ਹੈ। ਇਹ ਇਸੇ ਤਰ੍ਹਾਂ ਲਾਰੇ ਲੱਪਿਆਂ ਦੇ ਵਿੱਚ ਟਪਾਉਣ ਨੂੰ ਫਿਰਦੇ ਆ। ਪਰ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਪਣੇ ਹੱਕ ਸੱਚ ਦੀ ਲੜਾਈ ਲੜਦੀ ਰਹੀ ਹੈ ਤੇ ਹੱਕ ਸੱਚ ਦੀ ਲੜਾਈ ਲਈ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ, ਅਸੀਂ ਆਪਦਾ ਮੁਆਵਜ਼ਾ ਇਹਨਾਂ ਤੋਂ ਸਰਕਾਰ ਤੋਂ ਲੈ ਕੇ ਹਟਾਂਗੇ। ਇਹੀ ਸਾਡੀ ਮੰਗ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਜੋ ਇਹਨਾਂ ਨੇ ਆਪਣੇ ਆਪ ਮੰਨੇ ਹੋਏ ਜਿਹੜਾ ਹੈਗਾ ਸੌ ਪਰਸੈਂਟ ਦਾ ਪੰਦਰਾਂ ਹਜ਼ਾਰ ਰੁਪਈਆ, ਇਹ ਸਰਕਾਰਾਂ ਨੂੰ ਪੁੱਛਣ ਵਾਲਾ ਹੋਵੇ। ਇੱਕ ਪਾਸੇ ਤੁਸੀਂ ਕਹਿੰਦੇ ਸੌ ਪਰਸੈਂਟ ਨੁਕਸਾਨ ਹੋ ਗਿਆ, ਦੂਜੇ ਪਾਸੇ ਪੰਦਰਾਂ ਹਜ਼ਾਰ ਰੁਪਈਏ ਨਾਲ ਕਿਹੜੇ ਹਿਸਾਬ ਨਾਲ ਤੁਸੀਂ ਭਰਪਾਈ ਕਰਦੇ ਹੋ ਕਿਸਾਨ ਦੀ? ਕਿਸਾਨ ਦਾ ਤਾਂ ਪਹਿਲਾਂ ਹੀ ਲੱਕ ਟੁੱਟਿਆ ਹੋਇਆ ਜਿਹੜਾ ਹੈਗਾ। ਪਹਿਲਾਂ ਆਪਾਂ ਪਿਛਲੇ ਗੁਲਾਬੀ ਸੁੰਡੀ ਨਾਲ ਨਰਮੇ ਦੇ ਨੁਕਸਾਨ ਹੋਇਆ ਸੀ, ਉਹ ਹਜੇ ਤੱਕ ਮੁਆਵਜ਼ਾ ਨਹੀਂ ਦਿੱਤਾ। ਭਗਵੰਤ ਮਾਨ ਜੀ ਨੇ ਆਪਣੇ ਬੋਲਿਆ ਮੁਕਤਸਰ ਏਰੀਏ ਦੇ ਵਿੱਚ ਵੀਡੀਓ ਪਾ ਕੇ, ਕਹਿੰਦਾ ਵੀ ਸਾਡੇ ਦਿੱਲੀ ਮਾਡਲ ਆ ਜਿਹੜਾ ਉਹ ਪੰਜਾਬ 'ਚ ਅਸੀਂ ਲਾਗੂ ਕਰਨਾ ਹੈ। ਉਸੇ ਦੇ ਹਿਸਾਬ ਨਾਲ ਕਹਿੰਦਾ ਵੀ ਜਿਵੇਂ ਦਿੱਲੀ ਦੇ ਵਿੱਚ ਅਸੀਂ ਗਰਦੌਰੀਆਂ ਬਾਅਦ 'ਚ ਕਰਾਉਣੇ ਆ, ਕੇਜਰੀਵਾਲ ਸਵਾਲ ਸਾਹਿਬ ਉੱਥੇ ਵੀਹ ਵੀਹ ਹਜ਼ਾਰ ਰੁਪਈਆ ਜਿਹੜਾ ਹੈਗਾ ਪਰ ਏਕੜ ਦਾ ਜਿਹੜਾ ਹੈਗਾ ਪਹਿਲੀਆਂ 'ਚ ਦੇ ਰਿਹਾ। ਉਸੇ ਦੀ ਸ਼ੁਰੂਆਤ ਅਸੀਂ ਜਿਹੜਾ ਹੈਗਾ ਦਿੱਲੀ ਮਾਡਲ ਪੰਜਾਬ 'ਚ ਵੀ ਲਿਆ ਰਹੇ ਹਾਂ, ਜਿਹੜਾ ਹੈਗਾ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਬਿਨਾਂ ਕਿਸੇ ਗਰਦੌਰੀ ਤੋਂ, ਸਪੈਸ਼ਲ ਗਰਦੌਰੀ ਜਿਹੜਾ ਹੈਗਾ ਇਹ ਗਰਦੌਰੀਆਂ ਕਰਵਾ ਕੇ ਜੋ ਢਾਏ ਹੋਏ ਮਕਾਨ ਹੈ ਉਹਨਾਂ ਦਾ ਮੁਆਵਜ਼ਾ, ਜੋ ਫਸਲਾਂ ਦਾ ਜਿਹੜੀ ਸਬਜ਼ੀਆਂ ਦਾ ਸੀ, ਬਾਗਾਂ ਦਾ ਸੀ ਨੁਕਸਾਨ, ਉਹਨਾਂ ਦੀ ਭਰਪਾਈ ਕਰਨ ਖਾਤਰ ਹਜੇ ਤੱਕ ਕਿਸੇ ਨੂੰ ਫੋਟੀ ਦਵਾਨੀ ਨਹੀਂ ਦਿੱਤੀ ਭਗਵੰਤ ਮਾਨ ਸਰਕਾਰ ਨੇ। ਇਹ ਜਿਹੜੀਆਂ ਗੱਲਾਂ ਇਹਨਾਂ ਦੀਆਂ ਕਹਿਣ ਨੂੰ ਬਹੁਤ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਆ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਹੁਣ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ? ਹੁਣ
ਅਗਲਾ ਸੰਘਰਸ਼ ਦਾ ਬਾਈ ਜੀ ਬੋਲਤਾ ਸੀ, ਮੋਰਚੇ 'ਚ ਬੈਠੇ ਆ, ਮੋਰਚਾ ਜਾਰੀ ਆ। ਅਗਲੀ ਰਣਨੀਤੀ ਕੱਲ੍ਹ ਨੂੰ ਤੈਅ ਕਰਾਂਗੇ, ਜੋ ਮੀਟਿੰਗ 'ਚ ਹੋਊ ਅਗਲਾ ਫੈਸਲਾ ਕਰ ਲਾਂਗੇ।
ਜਿੰਨਾ ਚਿਰ ਤੁਹਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਓਨਾ ਚਿਰ ਜਾਣੀ ਕਿ MLA ਦੀ ਕੋਠੀ ਦੇ ਮੂਹਰੇ ਡਟੀ ਰਹੂਗੀ।
ਬਿਲਕੁਲ ਬੈਠੇ ਆ ਜੀ, ਜਾਂਦੇ ਨਹੀਂ ਘਰਾਂ ਨੂੰ। ਸਾਰੇ ਕਿਸਾਨ ਪਿੰਡਾਂ 'ਚ ਆਉਣਗੇ ਕੱਲ੍ਹ ਨੂੰ, ਜਿੱਡਾ ਵੱਡਾ ਹੋਇਆ ਇਕੱਠ ਕਰਾਂਗੇ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ, ਕਹਿੰਦੇ ਜਿੰਨਾ ਤੱਕ ਸਾਡੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਆਉਂਦੇ, ਓਨਾ ਚਿਰ ਅਸੀਂ ਜਾਣੀ ਕਿ MLA ਦੀ ਕੋਠੀ ਦੇ ਮੂਹਰੇ ਡਟੇ ਰਵਾਂਗੇ। ਜਿਹੜੇ ਸਾਡੇ ਹੋਰ ਕਿਸਾਨ ਆਗੂ ਨੇ ਉਹ ਵੀ ਆ ਰਹੇ ਨੇ ਪਿੰਡਾਂ ਦੇ ਵਿੱਚੋਂ ਟਰੈਲੀਆਂ ਦੇ ਜਿਹੜੇ ਟਰੈਲੀਆਂ ਲੈ ਕੇ। ਅੱਜ ਕਿਸਾਨਾਂ ਨੇ ਜਿਹੜਾ ਧਰਨਾ ਲਾਇਆ, ਪੂਰਾ ਮੀਂਹ ਪੈਂਦੇ ਦੇ ਵਿੱਚ ਜਾਣੀ ਕਿ ਕਿਸਾਨਾਂ ਨੇ ਧਰਨਾ ਲਾਇਆ ਸੀ। MLA ਸਾਹਿਬ ਆਏ ਸੀ, ਇਹਨਾਂ ਨੂੰ ਵਿਸ਼ਵਾਸ ਦਵਾ ਕੇ ਗਏ ਆ, ਪਰ ਇਹਨਾਂ ਨੇ MLA ਸਾਹਿਬ ਦੇ ਵਿਸ਼ਵਾਸ ਨੂੰ ਟਾਲਤਾ। ਕਹਿੰਦੇ ਨਹੀਂ, ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਓਨਾ ਚਿਰ ਡਟੀ ਰਹੂਗੀ, ਖਾਤਿਆਂ 'ਚ ਪੈਸੇ ਪਵਾ ਕੇ ਧਰਨਾ ਫਿਰ ਚੱਕੂਗੀ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।